ਮੈਂ ਨੇਹਾ ਕੌਰ, ਤੁਸੀਂ ਦੇਖ ਰਹੇ ਹੋ AsarNajar ਦਾ। ਲੁਧਿਆਣਾ ਦੇ ਬਿਊਰੋ ਮੁਖੀ ਮੁਹੰਮਦ ਬਲਵਿੰਦਰ ਸਿੰਘ ASI ਨੇ ਸਮਰਾਲਾ ਚੌਂਕ ਵਿਖੇ ਲੱਗੇ ਜਾਮ ਸੰਬੰਧੀ ਆਪਣੀ ਪੂਰੀ ਟੀਮ ਨਾਲ ਚੈਕਿੰਗ ਕੀਤੀ ਅਤੇ PCR।
ਕੀ ਨਾਮ ਕੀ ਹੈ ਤੁਹਾਡਾ ਜੀ?
ASI Barinder Singh.
ਹਾਂਜੀ ਸਰ, ਜਿਹੜਾ ਸਮਰਾਲਾ ਚੌਂਕ ਦੇ ਵਿੱਚ ਮੈਨੂੰ ਇੱਥੇ ਘੰਟਾ ਹੋ ਗਿਆ ਪੂਰਾ, ਜਾਮ ਕਾਹਤੋਂ ਲੱਗਿਆ ਹੋਇਆ ਜੀ?
ਜਾਮ ਇਹ ਤਾਂ ਚਾਰੇ ਪਾਸੇ ਆ, ਕੋਈ ਇਸ ਵੇਲੇ ਲੱਗ ਹੀ ਜਾਂਦਾ, ਸਕੂਲ ਦਾ ਟਾਈਮ ਹੁੰਦਾ, ਸਕੂਲਾਂ ਦੀਆਂ ਬੱਸਾਂ ਆਉਂਦੀਆਂ, ਫਿਰ ਸਾਨੂੰ ਵਾਰੀ-ਵਾਰੀ ਇਹ ਟਪਾਉਣੇ ਪੈਂਦੀਆਂ ਆ। ਤੇ ਕੁਛ 26 ਜਨਵਰੀ ਕਰਕੇ ਮੁਲਾਜ਼ਮਾਂ ਦੀ ਕਮੀ ਹੈ ਤੇ ਉਹਦੇ ਕਾਰਨ ਥੋੜ੍ਹਾ ਜਿਹਾ ਹੋ ਜਾਂਦਾ ਨਾ। ਬਹੁਤ ਸੋਹਣਾ ਚੱਲਦੀ ਟਰੈਫਿਕ, ਬਹੁਤ ਵਧੀਆ, ਚਾਰੇ ਪਾਸੇ ਠੀਕ ਆ।
ਤੇ ਸਮਰਾਲਾ ਚੌਂਕ ਦੇ ਵਿੱਚ ਕਿੰਨੇ ਅਫਸਰ ਡਿਊਟੀ ਤੇ ਆ ਇਸ ਟਾਈਮ?
ਅਫਸਰ ਤਾਂ ਤਿੰਨ ਮੁਲਾਜ਼ਮ ਡਿਊਟੀ ਤੇ ਆ, ਦੋ, ਇੱਕ PCR ਦੀ ਗੱਡੀ ਆ, ਖੁਦ ਆ ਮੈਂ। ਤੇ ਫਿਰ ਵੀ ਵਿੱਚ ਜ਼ਿਆਦਾਤਰ ਟਰਾਲੀਆਂ ਕਮਾਦਾਂ ਵਾਲੀਆਂ ਆ ਜਾਂਦੀਆਂ, ਉਹ ਜ਼ਿਆਦਾ ਜਾਮ ਲਾਉਂਦੀਆਂ। ਜਾਂ ਫਿਰ ਆਹ ਸਕੂਲ ਦਾ ਇਸ ਵੇਲੇ ਟਾਈਮ ਹੁੰਦਾ, ਬੱਸਾਂ ਸਕੂਲ ਦੀਆਂ ਲੰਘਾਉਣੀਆਂ ਲਾਜ਼ਮੀ ਹੁੰਦੀਆਂ, ਉਹ ਟਰੈਫਿਕ ਰੋਕ ਲੈਂਦੇ ਆ, ਫਿਰ ਇਹਦੇ ਕਰਕੇ ਥੋੜ੍ਹਾ ਜਿਹਾ ਅੱਗਾ ਪਿੱਛਾ ਹੋ ਜਾਂਦਾ।
ਜਿਹੜੇ ਜੋ ਹੈ ਟਿੱਪਰ ਜੋ ਹੈ ਔਰ ਟਰਾਲੀ ਵਾਲੇ ਜੋ ਹੈ ਜਿਹੜੇ ਜਾਮ ਲਾ ਦਿੰਦੇ ਆ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਹੁਣ ਤਾਂ ਫਿਰ ਘਟ ਗਈਆਂ ਵੈਸੇ, ਜਾਂ ਗੰਨੇ ਵਾਲੀਆਂ ਟਰਾਲੀਆਂ ਹੁਣ ਤਾਂ ਲੰਘ ਜਾਂਦੀਆਂ ਆ, ਤੇ ਟਿੱਪਰਾਂ ਦਾ ਵੀ ਕਾਫੀ ਤੋਂ ਜ਼ਿਆਦਾ ਕਮੀ ਆਈ, ਪਹਿਲਾਂ ਆਉਂਦੇ ਸੀ, ਹੁਣ ਨਹੀਂ।
ਸਰ, ਜਿਹੜੀ ਵੱਡੀਆਂ ਗੱਡੀਆਂ ਦਾ ਟਾਈਮਿੰਗ ਪਿੱਛੇ ਲਿਖਿਆ ਹੈ 9 ਤੋਂ ਰਾਤੀ 9 ਵਜੇ ਤੱਕ, ਪਰ ਗੱਡੀਆਂ ਤਾਂ ਵੀ ਵੱਡੀਆਂ ਇੱਥੇ ਆਉਂਦੀਆਂ ਜੀ।
ਜਿਹੜੀਆਂ ਗੱਡੀਆਂ ਵੱਡੀਆਂ ਆ ਜਾਂਦੀਆਂ, ਉਹਨਾਂ ਦਾ ਚਲਾਨ ਕੱਟ ਕੇ ਭੇਜਦੇ ਆ। ਹਰ ਗੱਡੀ ਦਾ ਚਲਾਨ ਹੁੰਦਾ, ਜਿਹੜੀ ਇੱਥੇ ਕੋਈ ਨੋ ਐਂਟਰੀ ਜਾ ਗਈ, ਉਹਦਾ ਚਲਾਨ ਪੱਕਾ ਹੈ।
ਜੀ, ਤੇ ਹੋਰ ਕੀ ਮੈਸੇਜ ਦੋਗੇ ਲੋਕਾਂ ਨੂੰ, ਜਿਹੜੇ ਕਾਹਲੀ ਕਰਦੇ ਨੇ ਲੋਕ ਜਾਂ ਜਿਨ੍ਹਾਂ ਦੇ ਹੈਲਮਟ ਨਹੀਂ ਪਾਏ ਹੁੰਦੇ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੋਊਗਾ?
ਤੇ ਹੈਲਮਟ ਤਾਂ ਹੁਣ ਲਗਭਗ ਸਾਰੇ ਹੀ ਪਾਉਣ ਲੱਗ ਪਏ ਆ। ਨੰਬਰਾਂ ਦਾ ਵੀ ਸੀਗਾ ਪਹਿਲਾਂ, ਨੰਬਰਾਂ ਦੀਆਂ ਪਲੇਟਾਂ ਸਹੀ ਹੋ ਗਈਆਂ, ਟ੍ਰਿਪਲਿੰਗ ਘਟ ਗਈ। ਸਾਨੂੰ ਤਾਂ ਜ਼ਿਆਦਾ ਬਿਨਾਂ ਨੰਬਰ ਤੇ ਟ੍ਰਿਪਲਿੰਗ ਦਾ ਹੁੰਦਾ। ਅੱਜ ਕੱਲ੍ਹ ਦੇਖਣ 'ਚ ਹੀ ਆਇਆ ਹੋਣਾ, 2-4 ਮਹੀਨੇ ਦੇ ਵਿੱਚ ਸਾਨੂੰ ਟ੍ਰਿਪਲਿੰਗ ਬਹੁਤ ਘੱਟ ਨਜ਼ਰ ਆ ਰਹੀ ਹੈ। ਜਿਹੜੇ ਆਉਂਦੇ ਵੀ ਅਸੀਂ ਉਹਦਾ ਪਿੱਛਾ ਕਰਦੇ ਹਾਂ।